ਨਮਸਕਾਰ ਜੀ, ਮੈਂ ਅਵਤਾਰ ਲਾਲ, ਪੱਤਰਕਾਰ UPI News, ਜ਼ਿਲ੍ਹਾ ਕਪੂਰਥਲਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਨੂਰਪੁਰ ਲੁਬਾਣਾ ਦੇ ਸਰਦਾਰ ਨਰਿੰਦਰ ਸਿੰਘ ਜੀ ਦੇ ਕੋਲ, ਜਿਨ੍ਹਾਂ ਨੇ ਲੰਬੜਦਾਰੀ ਅਪਲਾਈ ਕੀਤੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜੀ, ਮੇਰਾ ਨਾਮ ਹੈਗਾ ਨਰਿੰਦਰ ਸਿੰਘ ਜੀ। ਮੈਂ ਪਿੰਡ ਨੂਰਪੁਰ ਲੁਬਾਣਾ ਦਾ ਵਸਨੀਕ ਹਾਂ। ਤਹਿਸੀਲ ਸਾਡੀ ਢਿਲਵਾਂ ਵਾ, ਜ਼ਿਲ੍ਹਾ ਸਾਡਾ ਕਪੂਰਥਲਾ ਜੀ। ਤੇ ਇੱਥੇ ਜਿਹੜੀ ਹੈ ਜਿਹੜੀ ਹੈ ਲੰਬੜਦਾਰੀ ਦੀ ਉਹ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ।
ਜੋ ਮੌਜੂਦਾ ਲੰਬੜਦਾਰ ਸਨ, ਉਹ ਕਦੋਂ ਐਕਸਪਾਇਰ ਹੋਏ ਜੀ?
ਜੀ, ਉਹ ਦੋ ਹਜ਼ਾਰ ਨਾ ਇੱਕੀ ਤੋਂ ਬਾਈ ਦੇ ਵਿੱਚ ਵਿੱਚ ਹੋਏ ਜੀ।
ਤੇ ਤੁਸੀਂ ਕਦੋਂ ਤੋਂ ਅਪਲਾਈ ਕੀਤੀ ਸੀ?
ਅਸੀਂ ਜੀ ਇਹ ਕੀਤਾ ਵਾ ਇਹ ਦੋ ਹਜ਼ਾਰ ਤੇਈ ਵਿੱਚ, ਇਹ ਜਨਵਰੀ ਫਰਵਰੀ ਜੀ।
ਠੀਕ। ਤੇ ਇੱਥੋਂ ਦਾ ਕੁੱਲ ਰਕਬਾ ਕਿੰਨਾ ਹੈ ਜੀ ਪਿੰਡ ਦਾ?
ਇੱਥੇ ਦਾ ਕੁੱਲ ਰਕਬਾ ਹੈਗਾ ਵਾ, ਜਿਹੜੀ ਸਰਕਾਰੀ ਜ਼ਮੀਨ ਆ ਉਹ ਹੈਗਾ ਵਾ ਇਹ ਕੋਈ ਤੇਰਾਂ ਚੌਦਾਂ ਕਿੱਲੇ, ਤੇ ਸੱਤ ਕਿੱਲੇ ਉਹ ਜਿਹੜੇ ਆ ਉਹ ਇੱਥੇ ਯੋਗ ਹੈ ਜਿਹੜੀ ਜ਼ਮੀਨ ਬੋਲੀ ਹੁੰਦੀ ਹੈ।
ਹੋਰ ਸਰਕਾਰੀ ਕਿਹੜੀ ਕਿਹੜੀ ਪ੍ਰਾਪਰਟੀ ਹੈ ਪਿੰਡ ਦੇ ਵਿੱਚ?
ਇੱਥੇ ਸਰਕਾਰੀ ਪ੍ਰਾਪਰਟੀ ਹਸਪਤਾਲ ਹੈ ਜੀ, ਇਹ ਸਰਕਾਰੀ ਸਕੂਲ ਹੈ, ਬਾਕੀ ਜਿਹੜੇ ਸ਼ਮਸ਼ਾਨ ਘਾਟ ਨੇ, ਤੇ ਬਾਕੀ ਜਿਹੜੀ ਜ਼ਮੀਨ ਹੈ, ਇਹ ਵੀ ਹੈ ਸਰਕਾਰੀ ਪ੍ਰਾਪਰਟੀ ਇੱਥੇ।
ਉਹ ਕਿਹੜੇ ਕਿਹੜੇ ਅਧਿਕਾਰ ਨੇ ਜੋ ਲੰਬੜਦਾਰੀ ਦੇ ਅਧੀਨ ਆਉਂਦੇ ਨੇ?
ਜੀ, ਲੰਬੜਦਾਰੀ ਜੋ ਕਿ ਹੈ ਉਹ ਮਾਲ ਮਹਿਕਮੇ ਦੇ ਮਹਿਕਮੇ ਦੇ ਅੰਡਰ ਹੁੰਦਾ ਜੀ। ਉਹਦੇ 'ਚ ਇਹ ਹੈ ਕਿ ਜੋ ਸਰਕਾਰੀ ਪ੍ਰਾਪਰਟੀਆਂ ਉਹਦੀ ਉਹਨੂੰ ਉਹਨੂੰ ਜਾਣਕਾਰੀ ਦੇਣੀ ਪੈਂਦੀ ਹੈ, ਤੇ ਜਿਹੜੀ ਹੈਗੀ ਹੈ ਪੰਚਾਇਤੀ ਜ਼ਮੀਨ ਆ ਉਹਦੇ 'ਚ ਬੋਲੀ 'ਚ ਉਹਨੂੰ ਹਾਜ਼ਰ ਹੋਣਾ ਪੈਂਦਾ ਵਾ। ਕੋਈ ਸਰਕਾਰੀ ਜ਼ਮੀਨ ਨੂੰ ਕੋਈ ਨੁਕਸਾਨ ਪਹੁੰਚਾਏ ਤਾਂ ਡੀ ਸੀ ਨੂੰ ਇਤਲਾਹ ਦੇਣੀ ਪੈਂਦੀ ਹੈ। ਬਾਕੀ ਰਜਿਸਟਰੀਆਂ 'ਤੇ ਜਾਣਾ, ਉਹਨੇ ਕੋਰਟ ਮੈਰਿਜ 'ਤੇ ਜਾਣਾ ਜਾਂ ਜੋ ਕੋਈ ਸਰਟੀਫਿਕੇਟ ਤਸਦੀਕ ਕਰਾਉਣਾ, ਇਹ ਲੰਬੜਦਾਰੀ ਦੇ ਕੰਮ ਹੈ। ਦੇ ਭਲਾਈ ਦੇ ਕੰਮ ਕਰਨੇ, ਸਮਾਜ ਦੀ ਭਲਾਈ ਦੇ ਕੰਮ ਕਰਨੇ, ਇਹ ਲੰਬੜਦਾਰੀ ਦੇ ਕੰਮ ਹੈਗੇ ਆ। ਬਾਕੀ ਕਿਸਾਨਾਂ 'ਚ ਅਤੇ ਸਰਕਾਰ 'ਚ ਉਹ ਤਾਲਮੇਲ ਬਣਾਉਂਦਾ ਵਾ ਕਿ ਜੇ ਕੋਈ ਕਿਸਾਨਾਂ ਦਾ ਮੁੱਦਾ ਉਠਾਉਣਾ ਤਾਂ ਉਹ ਡੀ ਸੀ ਸਾਹਿਬ ਨੂੰ ਦੱਸਣਗੇ, ਅਤੇ ਜੇ ਸਰਕਾਰ ਦੀ ਕੋਈ ਗੱਲਬਾਤ ਹੈ ਤਾਂ ਉਹ ਆ ਕੇ ਕਿਸਾਨਾਂ ਨੂੰ ਦੱਸਣਗੇ। ਅਤੇ ਬਾਕੀ ਜਿਹੜੀ ਜੋ ਵੀ ਪਿੰਡ ਦੀ ਜਾਣਕਾਰੀ ਹੈ, ਪਿੰਡ ਦੀ ਸਰਕਾਰੀ ਜ਼ਮੀਨ ਹੈ, ਉਹ ਉਹਦੇ ਵੀ ਉਹ ਉਹਦੇ ਬਾਰੇ ਵੀ ਜੇ ਕੋਈ ਸ਼ਰਾਰਤ ਹੁੰਦੀ ਤਾਂ ਉਹ ਡੀ ਸੀ ਸਾਹਿਬ ਨੂੰ ਜਾ ਕੇ ਇਤਲਾਹ ਦੇਣਗੇ।